ਸਤਿ ਸ਼੍ਰੀ ਅਕਾਲ ਜੀ। ਹੋਪ ਸੋ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਦਾ ਜਿਹੜਾ ਆਪਣਾ ਕੁਐਸਚਨ ਹੈਗਾ ਜੀ, ਉਹ ਹੈਗਾ, Which of the following act Legislative Council of India received the power to discuss the budget? ਹੇਠ ਲਿਖੇ ਕਿਸ ਐਕਟ ਦੁਆਰਾ ਵਿਧਾਨ ਪਰਿਸ਼ਦ ਨੂੰ ਬਜਟ ਤੇ ਚਰਚਾ ਕਰਨ ਦੀ ਸ਼ਕਤੀ ਮਿਲੀ? ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ, ਕਾਫੀ ਵਾਰ ਐਗਜ਼ਾਮ ਵਿੱਚ ਪੁੱਛਿਆ ਜਾ ਚੁੱਕਿਆ, ਠੀਕ ਹੈ। ਤੇ ਇਹ ਐਕਟ ਸੀਗਾ ਜੀ Indian council act 1892, ਠੀਕ ਹੈ। ਇਸ ਐਕਟ ਰਾਹੀਂ ਜਿਹੜੀ ਵਿਧਾਨ ਪਰਿਸ਼ਦ ਸੀਗੀ, ਉਸ ਨੂੰ ਬਜਟ ਤੇ ਚਰਚਾ ਕਰਨ ਦੀ ਪਾਵਰ ਮਿਲ ਗਈ ਸੀ, ਠੀਕ ਹੈ। ਤੇ ਹੁਣ ਆਪਾਂ ਇੰਡੀਅਨ ਕੌਂਸਲ ਐਕਟ ਬਾਰੇ ਡਿਟੇਲ ਵਿੱਚ ਪੜ੍ਹਦੇ ਹਾਂ, ਠੀਕ ਹੈ। ਇੰਡੀਅਨ ਕੌਂਸਲ ਐਕਟ ਜਿਹੜਾ ਹੈਗਾ, ਇਹ 1892 ਨੇ ਵਿਧਾਨ ਪਰਿਸ਼ਦ ਦੇ ਕੰਮਕਾਜਾਂ ਵਿੱਚ ਵਾਧਾ ਕੀਤਾ ਤੇ ਕੌਂਸਲਾਂ ਨੂੰ ਬਜਟ ਤੇ ਚਰਚਾ ਕਰਨ ਅਤੇ ਕਾਰਜਪਾਲਿਕਾ ਨੂੰ ਸਵਾਲ ਪੁੱਛਣ ਦੀ ਸ਼ਕਤੀ ਦਿੱਤੀ ਗਈ, ਠੀਕ ਹੈ। ਇਸ ਐਕਟ ਦਾ ਜਿਹੜਾ ਉਦੇਸ਼ ਸੀਗਾ, ਉਹ ਭਾਰਤ ਵਿੱਚ ਕੌਂਸਲਾਂ ਦੀ ਸੰਖਿਆ ਨੂੰ ਵਧਾਉਣਾ ਤੇ ਉਹਨਾਂ ਦੇ ਅਧਿਕਾਰਾਂ ਵਿੱਚ ਕੁਝ ਵਾਧਾ ਕਰਨਾ ਸੀ। ਇਸ ਤੋਂ ਇਲਾਵਾ ਇਸ ਐਕਟ ਨਾਲ ਜਿਹੜੇ ਗਵਰਨਰ ਜਨਰਲ ਦੀ ਕੌਂਸਲ, ਠੀਕ ਹੈ, ਸੈਂਟਰਲ ਲੈਜਿਸਲੇਟਿਵ ਕੌਂਸਲ ਸੀਗੀ ਅਤੇ ਪ੍ਰਾਂਤਾਂ ਦੀਆਂ ਕੌਂਸਲਾਂ ਵਿੱਚ ਮੈਂਬਰਾਂ ਦੀ ਜਿਹੜੀ ਗਿਣਤੀ ਸੀਗੀ, ਉਹ ਵਧਾ ਦਿੱਤੀ ਗਈ ਸੀ, ਠੀਕ ਹੈ। ਜਿਹੜਾ ਇਹ 1892 ਦਾ ਐਕਟ ਸੀਗਾ, ਇਸ ਰਾਹੀਂ ਪਹਿਲੀ ਵਾਰੀ ਕੁਝ ਮੈਂਬਰਾਂ ਦੀ ਚੋਣ ਨਾਮਜ਼ਦਗੀ ਰਾਹੀਂ ਹੋਣ ਲੱਗੀ, ਠੀਕ ਹੈ। ਇਸ ਤੋਂ ਇਲਾਵਾ ਇਸ ਐਕਟ ਨਾਲ ਭਾਰਤੀ ਲੋਕਾਂ ਨੂੰ ਵਿਧਾਨਕ ਪ੍ਰਕਿਰਿਆ ਵਿੱਚ ਸ਼ਾਮਲ ਕਰਨ ਦੀ ਇੱਕ ਸ਼ੁਰੂਆਤ ਹੋ ਗਈ ਸੀਗੀ, ਠੀਕ ਹੈ। ਤੇ ਇਹ ਜਿਹੜਾ ਐਕਟ ਸੀਗਾ, ਇਹ ਇੰਡੀਅਨ ਨੈਸ਼ਨਲ ਕਾਂਗਰਸ ਦੀਆਂ ਪਹਿਲੀਆਂ ਮੰਗਾਂ ਨੂੰ ਦੇਖਦੇ ਹੋਏ ਪਾਸ ਕੀਤਾ ਗਿਆ ਸੀ, ਪਰ ਜਿਹੜੀਆਂ ਇਹ ਮੰਗਾਂ ਸੀ ਨਾ ਇੰਡੀਅਨ ਨੈਸ਼ਨਲ ਕਾਂਗਰਸ ਦੀਆਂ, ਇਹ ਫਿਰ ਵੀ ਅਧੂਰੀਆਂ ਹੀ ਰਹੀਆਂ ਸੀ, ਠੀਕ ਹੈ। ਤਾਂ ਇਹ ਤਾਂ ਸੀਗਾ ਜੀ Indian council act 1892 ਨਾਲ ਰਿਲੇਟਡ ਟੌਪਿਕ, ਠੀਕ ਹੈ। ਹੋਪ ਸੋ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।